ਹੁਣ ਚੁੱਪ ਕਰ ਹੁਣ ਕਹਿੰਦੇ ਹੁੰਦੇ ਆ, ਕੀ ਕਰਨਾ।
ਹਾਏ ਹਾਏ ਕਿਤੇ ਨਖੱਤਿਆਂ ਕੋ ਬਰਦਾਸ਼ਤ ਨਹੀਂ ਹੋਈਆਂ ਰੀਲਾਂ ਪਾਉਂਦੇ ਨੇ ਕਿਤੇ ਇਹ ਤੇ ਕਿਤੇ ਵਧੀਆ ਰਹਿੰਦੇ ਨੇ ਕਿਉਂ ਚੰਗੇ ਰਹਿੰਦੇ ਨੇ ਕਿਤੇ।
ਥੋੜਾ ਉੱਪਰ ਕਰ ਸਰ ਹਾਂ ਬਸ।
ਇਹ ਵੀ ਸੁਣਾ ਦੋ ਜਿਹੜੀ ਵੀਡੀਓ ਵਾ।
ਰੋਲ ਅਹ ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਮੇਰਾ ਨਾਮ ਨੰਦਨੀ ਹੈ।
ਜੀ ਕੀ ਗੱਲਬਾਤ ਹੋਈ ਤੇ ਤੁਹਾਡੇ ਕੀ ਲੱਗਦੇ ਸੀ ਜਿਹਦਾ
ਮੇਰੇ ਮੇਰੇ ਸਹੁਰਾ ਸਾਹਿਬ ਲੱਗਦੇ ਸੀਗੇ। ਠੀਕ ਹੈ ਉਹਨਾਂ ਦਾ ਨਾਮ ਸੁਖਦੇਵ ਸਿੰਘ ਸਿੱਧੂ ਸੀਗਾ।
ਕੀ ਨਾਮ ਸੀ ਉਹਨਾਂ ਦਾ ਜੀ, ਕੀ ਗੱਲ ਕੀ ਹੋਈ?
ਉਹਨਾਂ ਦੀ ਜਿਹੜੀ ਪਹਿਲੀ ਮੈਰਿਜ ਸੀਗੀ ਨਾ ਉਹ ਮੈਰਿਜ ਵਿੱਚ ਜਿਹੜੇ ਮਤਲਬ ਮੈਰਿਜ ਹੀ ਆ ਤੇ ਡਿਵੋਰਸ ਨਹੀਂ ਹੋਇਆ ਉਹਨਾਂ ਦਾ। ਤੇ ਉਹਨਾਂ ਦੇ ਬੱਚੇ ਉਹਨਾਂ ਨੂੰ ਹਰਾਸ ਕਰ ਰਹੇ ਸੀ ਉਹਨਾਂ ਦੀ ਘਰ ਵਾਲੀ ਉਹਨੂੰ ਹਰਾਸ ਕਰ ਰਹੀ ਸੀਗੀ। ਚਾਰ ਪੰਜ ਦਿਨ ਹੋ ਗਏ ਆ ਉਹਨਾਂ ਨੇ ਖਾਣਾ ਨਹੀਂ ਖਾਇਆ ਕੁਝ ਨਹੀਂ ਕੀਤਾ ਐਦਾਂ ਹੀ ਬੈਠੇ ਆ ਚੰਗਾ ਭਲਾ ਬੰਦਾ ਹੈ ਉਹਦੀ ਬੇਇੱਜ਼ਤੀ ਕਰ ਰਹੇ ਉਹਦੇ ਕੰਮ ਵਾਲਿਆਂ ਨੂੰ ਉਹਨਾਂ ਦੀਆਂ ਵੀਡੀਓ ਗੰਦੀਆਂ ਗੰਦੀਆਂ ਬਣਾ ਕੇ ਸੈਂਡ ਕੀਤੀਆਂ ਜਾ ਰਹੀਆਂ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀਡੀਓ ਬਣਾ ਕੇ ਸੈਂਡ ਕੀਤੀਆਂ ਜਾ ਰਹੀਆਂ। ਸਾਨੂੰ ਸਵੇਰੇ ਕਹਿੰਦੇ ਕਿ ਚਲੋ ਆਪਾਂ ਕੱਲ ਦੀ ਆਪਾਂ ਕੰਪਲੇਂਟ ਲਿਖਾਈ ਸੀਗੀ ਕੱਲ ਡੈਡੀ ਨੂੰ ਐਟ ਅ ਟਾਈਮ ਛੁੱਟੀ ਨਹੀਂ ਮਿਲ ਸਕੀ। ਤੁਹਾਨੂੰ ਪਤਾ ਜਿਹਦੇ ਥੱਲੇ 200 300 ਬੰਦਾ ਕੰਮ ਕਰਦਾ ਉਹ ਐਟ ਅ ਟਾਈਮ ਫ੍ਰੀ ਨਹੀਂ ਹੋ ਸਕਦਾ।
ਕੀ ਕੰਮ ਕਰਦੇ ਸੀ?
ਉਹ ਚੈੱਕਮੇਟ 'ਚ ਸੁਪਰਵਾਈਜ਼ਰ ਸੀ।
ਠੀਕ ਹੈ
ਹਾਂਜੀ ਚੈੱਕਮੇਟ ਕੰਪਨੀ 'ਚ। ਤੇ ਉਹ ਇਹਨਾਂ ਨੇ ਸਾਰੇ ਬਣੇ ਵੀਡੀਓ ਸੈਂਡ ਕੀਤੀਆਂ ਤੇ ਆਪਾਂ ਕੱਲ ਦੀ ਮੈਂ ਤੇ ਮੰਮੀ ਨੇ ਜਾ ਕੇ ਕੰਪਲੇਂਟ ਲਿਖਵਾਈ ਸੀਗੀ।
Video 'ਚ ਕੀ ਸੀਗਾ
ਹਾਂਜੀ ਡੈਡੀ ਨੇ ਉੱਥੇ ਫੋਨ ਕੀਤਾ। ਵੀਡੀਓ ਵਿੱਚ ਸਾਡੀਆਂ ਵੀਡੀਓਜ਼ ਚੱਕ ਚੱਕ ਕੇ ਮੰਮੀ ਡੈਡੀ ਦੀਆਂ ਗਲਤ ਮਲਤ ਬੋਲਦੇ ਸੀਗੇ ਸਾਡੇ ਬਾਰੇ। ਬਹੁਤ ਗੰਦ ਬ- ਬਕਿਆ ਇਹਨਾਂ ਨੇ ਸੁਣਿਆ ਨਹੀਂ ਜਾਂਦਾ।
ਅੱਜ ਕੀ ਹੋਇਆ?
ਅੱਜ ਇਹ ਹੋਇਆ ਕਿ ਸਵੇਰੇ ਉਹਨਾਂ ਨੇ ਮੇਰੇ ਬਾਰੇ ਮੇਰੀ ਨਨਾਣ ਬਾਰੇ ਗੰਦਮੰਦ ਬੋਲ ਕੇ ਸਾਨੂੰ ਡੈਡੀ ਦੇ ਨਾਲ ਰਲਾ ਕੇ ਤੇ ਵੀਡੀਓ ਡਾਲ ਦਿੱਤੀ ਉਹਨਾਂ ਨੇ। ਜੋ ਕਿ ਡੈਡੀ ਹੈਗੇ ਅਣਖ ਵਾਲੇ ਬੰਦੇ ਉਹਨਾਂ ਕੋਲ ਜਰਿਆ ਨਹੀਂ ਗਿਆ। ਉਹ ਕੋਠੇ ਗਏ ਆ, ਉਹਨਾਂ ਨੇ ਕੋਠੇ ਜਾ ਕੇ ਆਪਣੇ ਆਪ ਨੂੰ ਗੋਲੀ ਮਾਰ ਲਈ।
ਕਿੰਨੇ ਕੁ ਵਜੇ ਦੀ ਘਟਨਾ?
ਇਹ 11 ਕੁ ਵਜੇ ਦੀ ਘਟਨਾ ਹੈ।
ਸਾਰਾ ਪਰਿਵਾਰ ਉਦੋਂ ਘਰ ਸੀਗਾ?
ਨਹੀਂ ਮੈਂ ਮੰਮੀ ਬਸ ਘਰ ਸੀਗੇ ਤੇ ਮੇਰੀ ਬੇਟੀ ਹੈ ਛੋਟੀ 3 ਮਹੀਨਿਆਂ ਦੀ।
ਪੁਲਿਸ ਨੂੰ ਦੱਸਤਾ?
ਹਾਂਜੀ ਪੁਲਿਸ ਨੂੰ ਸਾਰਾ ਕੁਝ ਦੱਸਿਆ ਗਿਆ ਸਾਰੀਆਂ ਰਿਕਾਰਡਿੰਗਾਂ ਸੁਣਾਈਆਂ ਗਈਆਂ ਸਾਰੀ ਸੀਸੀਟੀਵੀ ਕੈਮਰੇ ਦੀ ਫੁਟੇਜ ਦਿਖਾਈ ਗਈ ਹੈ ਸਭ ਕੁਝ ਦਿਖਾਇਆ ਗਿਆ ਹੈ। ਬਸ ਹੁਣ ਤੁਹਾਡੇ ਅੱਗੇ ਹੱਥ ਜੋੜ ਕੇ ਇਹ ਬੇਨਤੀ ਹੈ ਉਹ ਬੰਦਾ ਬਹੁਤ ਵਧੀਆ ਸੀ ਆਂਢ ਗੁਆਂਢ ਨੂੰ ਤੁਸੀਂ ਪੁੱਛ ਸਕਦੇ ਹੋ ਸਭ ਨੂੰ ਪੁੱਛ ਸਕਦੇ ਹੋ ਆ ਕੇ। ਈਵਨ ਕਿ ਉਹ ਜਦੋਂ ਇੱਥੇ ਆਏ ਸੀ ਨਾ ਜਲੰਧਰ ਇਹਨਾਂ ਦੀ ਪਤਨੀ ਉਹਨਾਂ ਦੇ ਪਹਿਲੇ ਬੱਚੇ ਕੋਠੇ ਰਹਿੰਦੇ ਰਹੇ ਨੇ ਠੀਕ ਹੈ ਕੋਠੇ ਰਹਿੰਦੇ ਰਹੇ ਨੇ ਇਹਨਾਂ ਦੀ ਮਾਂ ਗਈ ਭੱਜ ਕਿਸੇ ਨਾਲ ਠੀਕ ਹੈ ਤੇ ਇਹ ਮੇਰੀ ਮੰਮੀ ਨੇ ਹੀ ਪਾਲੇ ਆ ਉਹ ਦੋ ਨਿਆਣੇ ਵੀ। ਇੰਗਲਿਸ਼ ਮੀਡੀਅਮ ਸਕੂਲ ਪੜਾਇਆ ਉਹਨਾਂ ਨੂੰ ਦੋਨਾਂ ਨੂੰ ਡੈਡੀ ਬੋਲ ਕੇ ਗਏ ਆ ਕੱਲ ਲਾਈਵ ਹੋਏ ਸੀਗੇ ਡੈਡੀ ਡੈਡੀ ਉਹਨਾਂ ਨੂੰ ਬੋਲ ਕੇ ਗਏ ਆ ਤੁਹਾਨੂੰ ਮੈਂ ਕੀ ਨਹੀਂ ਕੀਤਾ।
ਪੈਸਾ ਧੇਲਾ ਸਾਰਾ ਬਾਹਰ ਇਟਲੀ ਭੇਜਿਆ।
ਇੰਗਲਿਸ਼ ਮੀਡੀਅਮ ਸਕੂਲੇ ਤੁਹਾਨੂੰ ਮੈਂ ਪੜਾਇਆ ਸਭ ਕੁਝ ਕੀਤਾ ਡੈਡੀ ਬੋਲ ਕੇ ਗਏ ਨੇ ਲਾਈਵ 'ਚ। ਡੈਡੀ ਉਹਨਾਂ ਨਾਲ ਲੜ ਕੇ ਗਏ ਨੇ।
ਵੈਪਨ
ਕਿੰਨੇ ਸਮੇਂ ਤੋਂ ਹਰਾਸਮੈਂਟ ਕਰਦੇ ਪਏ ਸੀ?
ਐ ਮਤਲਬ ਪਹਿਲਾਂ ਕਰਦੇ ਹੁੰਦੇ ਸੀ ਕਦੀ ਕਦੀ ਜਿੱਦਾਂ ਜਿੱਦਾਂ ਹੁਣ ਆਪਣੇ ਮੁੰਡੇ ਨੇ ਨਾ ਪਹਿਲਾਂ ਜਦੋਂ ਪੈਸੇ ਚਾਹੀਦੇ ਸੀਗੇ ਉਹਨਾਂ ਨੂੰ ਠਾਕੇ ਤੇ ਸੱਦ ਲਿਆ ਵਿਆਹ ਦੇ ਪੈਸੇ ਪੂਸੇ ਇਕੱਠੇ ਕਰ ਲਏ ਵਿਆਹ ਤੇ ਸੱਦਿਆ ਨਹੀਂ।
ਚਾਰ ਦਿਨ।
ਡੈਡੀ ਦੇ ਮੇਰੇ ਕੋਲ ਰਿਪੋਰਟਾਂ ਵੀ ਪਈਆਂ ਹੋਈਆਂ ਡੈਡੀ ਸਾਡਾ ਹੋ ਗਿਆ ਮੈਂਟਲੀ ਡਿਸਟਰਬ ਡਿਪਰੈਸ਼ਨ ਚ ਚੱਲ ਗਏ ਡਿਪਰੈਸ਼ਨ ਦੀ ਦਵਾਈ ਚੱਲ ਰਹੀ ਸੀ ਉਹਨਾਂ ਦੀ ਆਪਾਂ ਬਹੁਤ ਮੁਸ਼ਕਿਲ ਨਾਲ ਉਹਨਾਂ ਨੂੰ ਸਹੀ
ਜਦੋਂ ਵਿਆਹ ਲਈ ਸੱਦਿਆ ਚੱਲ ਗਿਆ ਸੀ।
ਹੈਂਡਲ।
ਕੀਤਾ। ਮੈਂ ਚਲੋ ਮੈਂ ਕਿਹਾ ਡੈਡੀ ਵੀਡੀਓਜ਼ ਬਣਾਣੇ ਤਾਂ ਉਹਨਾਂ ਦਾ ਮੈਂ ਮਾਈਂਡ ਡਾਇਵਰਟ ਕੀਤਾ ਕਿਸੇ ਹੋਰ ਹਿਸਾਬ ਹੋਰ ਤਰ੍ਹਾਂ ਕਿ ਇਹਨਾਂ ਦਾ ਦਿਮਾਗ ਉੱਧਰ ਨਾ ਜਾਵੇ। ਉਹ ਆਪਣੇ ਬੱਚਿਆਂ ਕਰਕੇ ਮੈਂਟਲ ਡਿਸਟਰਬ ਬਹੁਤ ਹੋ ਚੁੱਕੇ ਸੀਗੇ ਤੇ ਯਾਰ ਕੱਲ ਦੇ ਫੋਨ ਕਰ ਕਰਕੇ ਉਹਨਾਂ ਦੀ ਵਾਈਫ ਉਹਨਾਂ ਦੇ ਅ ਬੱਚਾ ਮੁੰਡਾ ਉਹਨਾਂ ਦਿਨ ਨੂੰ ਬਹੁਤ ਗੰਦਮੰਦ ਬਕ।
ਬੱਕ ਬੱਕ ਕੇ ਉਹਨਾਂ ਨੇ ਮਤਲਬ ਕਿ ਬੁਰਾ ਹਾਲ ਕੀਤਾ ਪਿਆ, ਪਰੇਸ਼ਾਨ ਕੀਤਾ ਪਿਆ। ਉਹ ਬੰਦਾ ਅਣਖ ਵਾਲਾ ਸੀ, ਉਹ ਨਮੋਸ਼ੀ ਚ ਆ ਕੇ ਉਹ ਮਰ ਗਿਆ। ਮੈਂ ਸਗੋਂ ਧਿਆਨ ਰੱਖ ਰਹੀ ਸੀ ਉਹਨਾਂ ਦਾ। ਮੈਂ ਕੋਠੇ ਚਲੀ ਸੀ ਆਧਾਰ ਕਾਰਡ ਲੈਣ, ਵ- ਵਕੀਲ ਦਾ ਫੋਨ ਆਇਆ ਕਿ ਮੇਰਾ ਵੀ ਆਧਾਰ ਕਾਰਡ ਲੱਗਣਾ ਮੇਰੇ।
ਤਕਰੀਬਨ 2 ਘੰਟੇ ਪਹਿਲਾਂ ਇਹ ਖਬਰ ਆਈ ਸੀ ਕਿ ਕਿਸੇ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ ਤੇ ਉਹਨਾਂ ਦੇ ਬਾਰੇ ਤੇ ਘਰੇ ਆਣ ਕੇ ਹੁਣ ਸਾਰਾ ਕੁਝ ਦੇਖਿਆ, ਜੋ ਜਾਂਚ ਪੜਤਾਲ ਕੀਤੀ ਆ ਕਿ ਉਸ ਬੰਦੇ ਨੇ ਆਪਣੇ ਆਪਣੇ ਲਾਇਸੈਂਸੀ ਹਥਿਆਰ ਨਾਲ ਆਪਣੇ ਆਪ ਨੂੰ ਗੋਲੀ ਮਾਰ ਲਈ, ਜੋ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਆ ਗਿਆ। ਬਾਕੀ ਜੋ ਵੀ ਅੱਗੇ ਫੈਕਟਸ ਹੋਣਗੇ, ਜੋ ਵੀ ਉਹ ਪ੍ਰਾਇੋਰਟੀ ਤੇ ਬਣਦਾ ਹੋਊਗਾ, ਉਹਤੇ ਕਾਰਵਾਈ ਕਰਦਾ
ਕਿੱਥੇ ਹੋਈ ਕ੍ਰਾਈਮ ਸੀਨ ਕਿੱਥੇ ਦਾ ਸਰ?
ਰਵਿੰਦਰ ਜੀ ਗੋਲੀ।
ਇਹਦੇ ਘਰ ਦਾ ਹੀ।
ਇਹ ਲੋਕੇਸ਼ਨ ਕੀ ਹੈ?
ਆਪਣੇ ਘਰ ਦਾ ਹੀ ਲੋਕੇਸ਼ਨ ਆਪਣੀ।
ਤੇ ਕੀ ਨਾਮ ਹੈ ਜਿਹੜਾ ਜਿਹਦੀ ਮੌਤ ਹੋਈ ਸੁਖਦੇਵ ਸਿੰਘ ਸੁਖਦੇਵ ਸਿੰਘ ਨਾਮ ਹੈ।
ਸੁਖਵਿੰਦਰ ਸਿੰਘ ਹੋਣਾ ਨਾਮ ਹੈ ਸੁਖਵਿੰਦਰ ਸਿੰਘ ਨਾਮ ਸੁਖਦੇਵ ਸਿੰਘ ਸੌਰੀ
ਤੇ ਕੋਈ ਕਾਰਨ ਪਤਾ ਲੱਗਾ ਹੈ ਕੋਈ?
ਨਹੀਂ, ਹੁਣ ਤੋਂ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਨਾ ਜੀ ਸਾਰਾ।
ਸੁਸਾਈਡ ਨੋਟ ਵਗੈਰਾ ਕੋਈ ਮਿਲਿਆ ਹੋਵੇ?
ਮੈਂ ਤੁਹਾਨੂੰ ਦੱਸਿਆ, ਸਾਰਾ ਕੁਝ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ।
ਫੈਮਿਲੀ ਕੀ ਕਹਿ ਰਹੀ ਹੈ ਕਿ
ਦੇਖੋ ਜੀ, ਕਿਸੇ ਦੇ ਕਹਿਣ ਨਾਲ ਅਸੀਂ ਕਿਸੇ ਉੱਤੇ ਨਹੀਂ ਚੱਲ ਸਕਦੇ ਆਪਣੇ ਆਧਾਰ ਤੇ ਇਹਨਾਂ ਦੇ ਤੇ। ਜੋ ਸਾਡੀ ਇਨਵੈਸਟੀਗੇਸ਼ਨ 'ਚ ਆਊਗਾ, ਅਸੀਂ ਉਹਦੇ ਉੱਤੇ ਕਾਰਵਾਈ ਕਰਾਂਗੇ।
ਬਿਆਨ ਕਿਤੇ ਦਰਜ ਕਰ ਰਹੇ ਹੋ?
ਬਿਆਨ ਇਹਨਾਂ ਦੇ ਬੇਟੇ ਦੇ ਜਾਂ ਇਹਨਾਂ ਦੀ ਵਾਈਫ ਤੇ।
ਕੀ ਨਾਮ ਹੈ ਉਹਨਾਂ ਦਾ?
ਇਹਨਾਂ ਦੇ ਬੇਟਾ ਜਦੋਂ ਬਿਆਨ ਦਊਗਾ, ਦੱਸ ਦਾਂਗੇ ਸਾਰਾ ਕੁਝ ਤੁਹਾਨੂੰ।